ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਲਗਾਤਾਰ ਵਿਗੜਦੀ ਜਾ ਰਹੀ ਹੈ, ਜਿਸ ਦੇ ਚਲਦੇ ਕਿਸੇ ਦੀ ਵੀ ਜਾਨ ਦੀ ਕੋਈ ਕੀਮਤ ਨਹੀਂ ਰਹੀ, ਕਿਉਂਕਿ ਵਿਅਕਤੀ ਸੁਰੱਖਿਅਤ ਨਹੀਂ ਹੈ। ਤਸਵੀਰਾਂ ਧੂਰੀ ਦੀਆਂ, ਜਿੱਥੇ ਕਿ ਸੱਚ ਬਿਆਨ ਕਰ ਰਹੀਆਂ ਨੇ ਕਿ ਬੀਤੀ ਰਾਤ ਇੱਕ ਵਿਅਕਤੀ ਦਾ ਪਿੰਡ ਕੱਕੜਵਾਲ ਵਿਖੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜੋ ਕਿ ਨਿਹਾਇਤ ਵੀ ਸ਼ਰੀਫ ਇਨਸਾਨ ਸੀ। ਇਹ ਕਹਿਣਾ ਹੈ ਪਿੰਡ ਵਾਲਿਆਂ ਦਾ। ਜਦੋਂ ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਪੰਚਾਇਤ ਚੋਣਾਂ ਹੋਈਆਂ ਸਨ, ਉਸ ਵਕਤ ਦੀ ਇਹਨਾਂ ਦੀ ਆਪਸੀ ਰੰਜਿਸ਼ ਚੱਲ ਰਹੀ ਸੀ। ਅਤੇ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਦੀਪ ਭਾਈ।
ਦੀਪ, ਮਸਲਾ ਕੀ ਹੋਇਆ ਅੱਜ ਜਿਹੜਾ ਕੱਕੜਵਾਲ?
ਪਹਿਲਾਂ ਹੀ ਦੇਖੋ, ਇਹ ਬੰਦਾ ਜਿਹੜਾ ਸਰਬਜੀਤ ਸੀਗਾ ਜੀ, ਇਹ ਗਾਲਾਂ ਗੂਲਾਂ ਕੱਢਦਾ ਸੀ ਪਹਿਲਾਂ।
ਸਰਬਜੀਤ ਕੌਣ ਆ?
ਸਰਬਜੀਤ ਸਾਡੇ ਪਿੰਡੋਂ ਸੀਗਾ ਜੀ, ਜੈਲਦਾਰ ਕਹਿੰਦੇ ਨੇ।
ਅੱਛਾ।
ਉਹ ਮੰਨ ਲਾ ਬਾਹਲੇ ਵਾਰ ਗਾਲਾਂ ਕੱਢ ਗਿਆ, ਬਾਈ ਸੀ ਨਰਮ। ਠੀਕ ਹੈ ਜੀ, ਜਦੋਂ ਬਾਹਲੇ ਵਾਰ ਗਾਲਾਂ ਕੱਢ ਗਿਆ, ਮੰਨ ਲਓ ਇਹਨੂੰ ਤਿੰਨ ਚਾਰ ਵਾਰ ਰਿਟਨ ਚ ਲਿਖ ਕੇ ਦੇ ਕੇ ਆਏ ਨਰਿੰਦਰ ਨੂੰ ਵੀ ਤੂੰ ਇਹ ਤੋਂ ਵੀ ਇਹ ਜਿਹੜੀ ਰਾਫਲ ਆ ਵੀ ਉਹ ਗੱਡੀ 'ਚ ਰੱਖਦਾ। ਸਾਨੂੰ ਬੰਦਿਆਂ ਨੇ ਦੱਸਿਆ ਵੀ ਇਹ ਗੱਡੀ 'ਚ ਤਾਂ ਰਾਫਲ ਰੱਖ ਲੈਂਦਾ, ਵੀ ਇਹਨੂੰ ਤੂੰ ਕਹਿ ਕੇ ਜਮ੍ਹਾਂ ਕਰਵਾ ਦੇ, ਪਰ ਇਹਨੇ ਜਮ੍ਹਾਂ ਨਹੀਂ ਕਰਾਈ। ਇਹਦੇ ਨਾਲ ਦਾਰੂ ਵੀ ਪੀਂਦਾ ਰਿਹਾ।
ਜਿਹਨੇ ਗੋਲੀ ਮਾਰੀ?
ਜਿਹਨੇ ਗੋਲੀ ਮਾਰੀ ਆ, ਨਰਿੰਦਰ ਦੇ ਨਾਲ ਬੈਠ ਕੇ ਪੀਂਦਾ ਰਿਹਾ ਦਾਰੂ ਦੂਰੂ।
ਕੀ ਨਾਮ ਸੀ ਉਹਦਾ? ਸਰਬਜੀਤ?
ਸਰਬਜੀਤ ਜੀ। ਤੇ ਅਸੀਂ ਜੀ, ਮੈਂ ਸਰਪੰਚ ਸਾਹਿਬ ਦੇ ਨਾਲ ਹੁੰਦਾ ਜੀ ਪਿੰਡੋਂ, ਮੇਰਾ ਘਰ ਦਾ ਚਲੋ ਕੋਈ ਮਸਲਾ ਸੀ, ਮੈਂ ਉੱਥੇ ਗਿਆ ਤੇ ਸਰਬਜੀਤ ਮੈਂ ਉੱਥੇ ਨਾਲ ਬੈਠਾ ਦੇਖਿਆ ਆਪ ਇਹਦੇ ਨਰਿੰਦਰ ਦੇ। ਠੀਕ ਹੈ ਜੀ, ਇਹਨੇ ਪੈਸੇ ਵੀ ਲੈਂਦਾ ਜੀ, ਮੰਨ ਲਓ ਤੇ ਪੈਸੇ ਪੂਸੇ ਲੈਤੇ ਹੋਣਗੇ, ਮੰਨ ਲਓ ਤੇ ਕਾਰਵਾਈ ਕੋਈ ਨਹੀਂ ਕਰੀ ਇਹਨੇ। ਮੰਨ ਲਓ ਰਿਟਨ ਚ ਵੀ ਇਹਨੂੰ ਤਿੰਨ ਚਾਰ ਵਾਰ ਦੇ ਕੇ ਆਏ ਨਰਿੰਦਰ ਨੂੰ, ਪੰਚਾਇਤ ਵੱਲੋਂ ਵੀ ਲਿਖ ਕੇ ਇਕੱਠੇ ਬੈਠ ਕੇ ਮੀਟਿੰਗ ਹੋਈ, ਦਫ਼ਤਰ ਉੱਥੇ ਸਾਡਾ ਬਣਿਆ ਹੋਇਆ, ਦਫ਼ਤਰ 'ਚ ਮੀਟਿੰਗ ਹੋਈ ਵੀ ਇਹਨੂੰ ਕਹਿ ਕੇ ਵੀ ਇਹਦੀ ਰਫਲ ਜਮ੍ਹਾਂ ਕਰਾਓ, ਪਰ ਇਹਨਾਂ ਨੇ ਕੁਝ ਨਹੀਂ ਕਰਿਆ।
ਜਦੋਂ ਆਪਾਂ ਕੋਈ ਥਾਣੇ 'ਚ ਰਿਟਨ ਰਿਪੋਰਟ ਦਿੰਦੇ ਆ, ਉਹਦੇ ਵੀ ਤੁਸੀਂ ਕਾਪੀ ਨਾਲ ਕਾਪੀ ਲਈ ਆ?
ਹਾਂ, ਪਈ ਹੈ ਜੀ, ਪਈ ਹੈ ਕਾਪੀ।
ਸਾਈਨ ਕਾਪੀ ਆ?
ਹਾਂ, ਪਈ ਹੈ, ਇੱਕ ਪਈ ਹੈ। ਮੰਨ ਲਓ ਮੈਂ ਦੇਖ ਲੂੰਗਾ ਦਫ਼ਤਰ 'ਚ, ਹੁਣ ਬਾਈ ਨੂੰ ਪਤਾ ਹੀ ਸਾਰੀਆਂ ਗੱਲਾਂ ਦਾ, ਹੁਣ ਮੈਨੂੰ ਨਹੀਂ ਨਾ ਪਤਾ ਵੀ ਕਿੱਥੇ ਰੱਖੀ ਹੋਈ ਨੇ।
ਤੁਹਾਡੇ ਕਹਿਣ ਦਾ ਮਤਲਬ ਦੁਪਹਿਰੇ ਇਹਦੇ ਨਾਲ ਸੀਗਾ, ਉਸ ਤੋਂ ਬਾਅਦ ਇਹ ਇਕੱਠੇ ਗਏ ਨੇ?
ਕਿੱਥੇ?
ਕਿਤੇ ਵੀ ਗਏ ਨੇ ਜਾਂ ਲੜਾਈ ਹੋਈ ਆ ਉੱਥੇ?
ਨਾ ਨਾ, ਇਹ ਜੀ ਜਦੋਂ ਲੜਾਈ ਕੋਈ ਨਹੀਂ ਹੋਈ ਤੇ ਇਹਨੇ ਗਾਲਾਂ ਕੱਢੀਆਂ ਸਰਬਜੀਤ ਨੇ।
ਅੱਛਾ। ਹਾਂ ਹਾਂ
ਮੈਂ ਘਰੇ ਸਕੂਟਰੀ ਖੜਾਉਣ ਆਇਆ ਸੀ ਬਾਈ ਕੇ ਘਰੇ, ਇਹਨੇ ਬਾਈ ਹਜੇ ਆਪਦਾ ਗੇਟ ਖੋਲ ਹੀ ਰਿਹਾ, ਇਹ ਰਫਲ ਮੂਹਰੇ ਪੰਨੀ ਸੰਨੀ ਖੜਾ ਸੀ, ਇਹਨੇ ਗੋਲੀ ਮਾਰੀ ਅੰਦਰ ਵੜ ਕੇ।
ਹਾਂ।
ਤੇਰੇ ਅੱਖੀਂ ਦੇਖੇ ਹੋਇਆ ਸਾਰਾ ਕੁਝ।
ਹਾਂ।
ਸਰ, ਇੱਕ ਅੱਜ ਇੱਕ ਕਤਲ ਦਾ ਮਸਲਾ ਇੱਥੇ ਆਇਆ ਹਸਪੀਟਲ ਦੇ ਵਿੱਚ, ਕੀ ਇਹ ਸਾਰਾ ਮਸਲਾ ਦੱਸੋਗੇ?
ਹਾਂਜੀ, ਅੱਜ ਸਾਡੇ ਤਕਰੀਬਨ 9 ਵਜੇ ਇਹ ਪਿੰਡ ਕੱਕੜਵਾਲ ਦੇ ਵਿੱਚ ਵਾਰਦਾਤ ਹੋਣ ਤੋਂ ਬਾਅਦ ਇੱਥੇ ਡੈੱਡ ਬੋਡੀ ਲੈ ਕੇ ਆਏ ਸੀਗੇ ਪਵਿੱਤਰ ਸਿੰਘ ਸਨ of Tajinder Singh ਦੀ, 54 ਕੁ ਸਾਲ ਇਹਨਾਂ ਦੀ ਉਮਰ ਹੈਗੀ ਆ ਤੇ ਇਹਨਾਂ ਦੇ ਨਾਲ ਦੇ ਜਿਹੜੇ ਬੰਦੇ ਆ ਉਹਨਾਂ ਦੇ ਅਨੁਸਾਰ ਇਹਦੇ ਗਨ ਸ਼ਾਟ ਇੰਜਰੀ ਕਰਕੇ ਡੈਥ ਹੋਈ ਹੈ, ਇਹਨਾਂ ਦੇ ਵੀ ਗੋਲੀ ਨਾਲ ਕਤਲ ਹੋਇਆ ਇਹਨਾਂ ਦਾ ਤੇ ਛਾਤੀ ਦੇ ਵਿੱਚ ਗੋਲੀ ਲੱਗੀ ਹੈ। ਇਸ ਤੋਂ ਇਲਾਵਾ ਫਿਲਹਾਲ ਪੁਲਿਸ ਦੀ ਛਾਣਬੀਨ ਚੱਲ ਰਹੀ ਹੈ ਵੀ ਜਿਹੜੇ ਬੰਦਿਆਂ ਨੇ ਕੀਤਾ ਹੈਗਾ ਉਹਨਾਂ ਨੂੰ ਪੁਲਿਸ ਉਹਦੇ ਬਾਰੇ ਪਤਾ ਲਵਾ ਰਹੀ ਹੈ ਵੀ ਕਿਹਨਾਂ ਦੇ ਵੱਲੋਂ ਕੀਤਾ ਗਿਆ ਹੈ।
ਸਰ, ਮਤਲਬ ਫਸਟ ਟਾਈਮ ਜਿਹੜੀ ਇਨਸਪੈਕਸ਼ਨ ਹੁੰਦੀ, ਉਹਦੇ ਵਿੱਚ ਤੁਹਾਡੇ ਕੋਲ ਆਇਡੈਂਟੀਫਾਈ ਹੋਇਆ ਕਿ ਗੋਲੀ ਲੱਗੀ ਹੈ ਜਿਵੇਂ?
ਹਾਂਜੀ ਹਾਂ, ਜਦੋਂ ਆਏ ਹੈਗੇ ਆ ਤਾਂ ਛਾਤੀ ਦੇ ਵਿੱਚ ਇਹਦੇ ਕਾਫੀ ਵੱਡਾ ਡੂੰਘਾ ਜ਼ਖਮ ਸੀਗਾ ਤੇ ਕਾਫੀ ਖੂਨ ਦੇ ਨਾਲ ਕੱਪੜੇ ਲਿਬੜੇ ਹੋਏ ਤੇ ਬੰਦੇ ਨੂੰ ਜਿਸ ਟਾਈਮ ਐਮਰਜੈਂਸੀ 'ਚ ਲੈ ਕੇ ਆਏ ਤੇ ਪਹਿਲਾਂ ਹੀ ਇਹਨਾਂ ਦੀ ਮੌਤ ਹੋ ਚੁੱਕੀ ਸੀ।
ਕਿੰਨੀ ਕੁ ਉਮਰ ਦਾ ਸਰ ਸੀਗੇ ਜੀ?
ਉਮਰ ਤਕਰੀਬਨ 54 ਸਾਲ ਦੱਸੀ ਹੈ ਇਹਨਾਂ ਦੇ ਨਾਲ ਦੇ।
ਕੀ ਨਾਮ ਹੈ ਸਰ ਤੁਹਾਡਾ ਜੀ? ਅੱਛਾ, ਕੀ ਵਾਰਦਾਤ ਹੋਈ ਹੈ ਜੀ ਅਸਲੀ?
ਬਾਤ ਇਹ ਬੰਦੇ ਕੋਲ ਜੀ ਦਰਖਾਸਤ ਦਿੰਦੇ ਆ, ਮਿੰਨਤਾਂ ਕਰਨ ਵੀ ਭਾਈ ਬੰਦੇ ਪਰਚਾ ਪਾ ਦੇ, ਪਰਚਾ ਪਰਚਾ ਨਹੀਂ ਪਾਇਆ ਬੰਦੇ, ਰੁਪਈਏ ਖਾਂਦਾ ਰਿਹਾ ਬੰਦਾ।
ਕੌਣ?
ਇਹ ਬੰਦਾ ਜਿਹੜਾ ਹੁਣ ਹੈਗਾ।
ਅੱਛਾ, ਜਿਹੜਾ ਮਰਿਆ ਉਹ ਕੀ ਲੱਗਦਾ ਸੀ ਤੁਹਾਡਾ?
ਉਹ ਆਪਣਾ ਅਸੀਂ ਮੈਂਬਰ ਆ ਜੀ ਤੇ ਉਹ ਮੈਂਬਰ ਉਹ ਵੀ ਸੀ, ਮੈਂਬਰ ਉਹ ਸੀਗਾ।
ਅੱਛਾ। ਅੱਛਾ, ਕਿਹੜਾ ਪਿੰਡ ਹੈ ਜੀ?
ਕੱਕੜਵਾਲ, ਕੱਕੜਵਾਲ।
ਅੱਛਾ, ਕੀ ਗੱਲਬਾਤ ਹੋਈ ਹੈ ਉਹਨਾਂ ਦੀ ਜਿਹੜੀ?
ਗੱਲਬਾਤ ਕੁਛ ਨਹੀਂ ਹੋਈ, ਬਸ ਪਹਿਲੇ ਦੁਪਹਿਰੇ ਵੀ ਇਕੱਠੇ ਤੇ ਬਸ ਖਾਂਦਾ ਪੀਂਦਾ ਬੰਦਾ ਉਹ ਬਸ ਇਹ ਵੀ ਕੋਈ ਬੈਨ ਹੁੰਦਾ ਜੀ ਵੀ ਕੋਈ ਨਾ ਕੋਈ ਐਡੀ ਕੋਈ ਰੰਜਿਸ਼ ਸੀ ਇਹਨਾਂ ਦੀ, ਕੋਈ ਬਾਤ ਨਹੀਂ, ਬਸ ਉਹੀ।
ਅੱਛਾ। ਅੱਛਾ।
ਤੁਸੀਂ ਨੂੰ ਪਰਚੇ ਦਾ ਨਾਮ ਲਿਆ ਵੀ ਪਰਚਾ ਕਰਦੇ ਪਰਚਾ ਕਰਦੇ, ਉਹਦੇ ਬਾਰੇ।
ਆਹ ਬੰਦਾ ਜਿਹੜਾ ਪੁਲਿਸ ਵਾਲਾ ਜੀ, ਉਹਨੂੰ ਰੁਪਈਏ ਖਾਂਦਾ ਰਿਹਾ ਬੰਦਾ ਜੀ। ਆਹ ਬੰਦੇ ਸੱਤ ਅੱਠ ਤਾਂ ਇੱਥੇ ਹੀ ਖੜੇ ਹੋਣਗੇ ਜਿਹਨਾਂ ਰੁਪਈਏ ਖਾਂਦਾ ਰਿਹਾ ਬੰਦਾ। ਹੁਣ ਉਹ ਪਰਿਵਾਰ ਆਇਆ, ਕਹਿੰਦਾ ਪਰਿਵਾਰ ਨੂੰ ਵੀ।
ਅੱਛਾ। ਨਹੀਂ, ਜਿਹੜਾ ਮਤਲਬ ਕਿ ਗੋਲੀ ਵੱਜੀ ਆ ਉਹ ਘਰੇ ਆ ਕੇ ਮਾਰੀ ਆ?
ਉਹ ਤਾਂ ਬੰਦਾ ਭਗੌੜਾ ਜੀ, ਉਹ ਤਾਂ ਬੰਦਾ ਉਹਦਾ ਇੱਕ ਉਹ ਤਾਂ ਆਹ ਪਿਆ ਉਰੇ ਜਿਹੜਾ ਪਿਆ ਗੋਲੀ
ਨਹੀਂ,
ਨਾ, ਇਹ ਜਿਹੜੀ ਗੋਲੀ ਵੱਜੀ ਹੈ, ਨਹੀਂ ਨਹੀਂ, ਇਹ ਇਹਦੇ ਘਰੇ ਆ ਕੇ ਮਾਰੀ ਆ?
ਉਹਦਾ ਆਹ ਪਿਆ ਵਿਚਾਰਾ। ਉਹ ਇਹ ਘਰੇ ਜਾ ਕੇ, ਹਾਂ।
ਅੱਛਾ।
ਜਦੋਂ ਕਿ ਪਹਿਲਾਂ ਲੜਾਈ ਸੀ 2 ਮਹੀਨੇ ਪਹਿਲਾਂ, ਉਦੋਂ ਕੀ ਮਸਲਾ?
ਇਹ ਬੰਦੇ ਜੀ ਮਿੰਨਤਾਂ ਕਰਦੇ ਨੇ ਸਰਪੰਚ, ਇਹ ਬੰਦਾ ਵੀ ਅੰਦਰ ਹੈ, ਮੈਂਬਰ ਆ ਬੰਦਾ। ਅਸੀਂ ਮਿੰਨਤਾਂ ਕਰਦੇ ਵੀ ਉੱਤੇ ਪਰਚਾ ਪਾ ਦੇ ਵੀ ਉਹਨੂੰ ਘੂਰ ਦਾ ਕੱਪ ਕਰ ਦੇ ਮਾੜੀ ਮੋਟੀ ਵੀ ਮਾੜਾ ਡਰ ਜੂ। ਮੈਂ ਤਾਂ ਜ਼ਹਿਰ ਦਾ ਨਾ ਪਿੰਡ ਦਾ।
ਵੀ ਤੁਹਾਡੇ ਕਹਿਣ ਦਾ ਮਤਲਬ ਪੁਲਿਸ ਵੱਲੋਂ ਕੋਈ ਕਾਰਵਾਈ ਹੋਈ ਨਹੀਂ?
ਕੋਈ ਆਹ ਬੰਦਾ ਰੁਪਈਆ ਅੰਦਰ ਹੈ ਜਿਹੜਾ ਅੰਦਰ ਬੈਠਾ ਗਾ,
ਕੀ ਨਾਮ ਉਹਦਾ?
ਉਹਦਾ ਪਤਾ ਨਹੀਂ ਨਾਂ ਕੀ ਹੈ, ਨਾਂ ਦਾ ਕੀ ਹੈ।
ਅੱਛਾ।
ਹਾਂਜੀ, ਅੱਜ ਇੱਕ ਸਾਨੂੰ ਸੂਚਨਾ ਮਿਲੀ ਸੀ ਕਿ ਕੱਕੜਵਾਲ ਪਿੰਡ 'ਚ ਅੱਜ ਕਰੀਬ 8:45 ਵਜੇ ਰਾਤ ਨੂੰ, ਸ਼ਾਮ ਨੂੰ ਇੱਕ ਵਿਅਕਤੀ ਦੇ ਫਾਇਰ ਆਰਮ ਇੰਜਰੀ ਨਾਲ ਉਹਦਾ ਕਤਲ ਹੋਇਆ ਤੇ ਉਹਦੇ ਸੰਬੰਧ ਪਤਾ ਲੱਗਿਆ ਵੀ ਇਹ ਜਿਹੜਾ ਡੈਥ ਹੋਈ ਹੈ, ਪਵਿੱਤਰ ਸਿੰਘ ਨਾਂ ਦਾ ਲੜਕਾ ਬੰਦਾ ਹੈ, ਕਰੀਬ 50-52 ਸਾਲ ਦੀ ਉਮਰ ਹੈ ਉਹਦੀ। ਤੇ ਉਹਨੂੰ ਉਹਦਾ ਪੜੋਸੀ ਹੈ ਸਰਬਜੀਤ ਸਿੰਘ, ਇਹਨਾਂ ਦੀ ਕੋਈ ਰੰਜਿਸ਼ ਸੀ। ਪਹਿਲਾਂ ਪੰਚਾਇਤੀ ਇਲੈਕਸ਼ਨ ਵੇਲੇ ਆਪਸ ਵਿੱਚ ਖੜੇ ਸੀ ਦੂਸਰੇ ਐਂਟੀ ਇਹਨਾਂ ਦੇ ਵਾਈਫਸ ਨੇ ਵੈਸੇ ਤਾਂ। ਚਲੋ ਉਹ ਰੰਜਿਸ਼ ਕਰਕੇ ਕੋਈ ਨਾ ਪੁਰਾਣੀ ਚੱਲੀ ਆ ਰਹੀ ਸੀਗੀ ਤੇ ਪਹਿਲਾਂ ਵੀ ਇਹਨਾਂ ਦੀ ਕੰਪਲੇਂਟ ਆਈ ਸੀ, ਉਹਦੇ ਪ੍ਰੀਵੈਂਟਿਵ ਐਕਸ਼ਨ ਲਿਆ ਸੀ ਉਹ ਦੋਸ਼ੀ ਦੇ ਖਿਲਾਫ, ਤੇ ਪਰ ਜੋ ਉਹਨੇ ਫਾਇਰ ਆਰਮ ਨਾਲ ਬੰਦੇ ਦਾ ਕਤਲ ਕਰ ਦਿੱਤਾ। ਤੇ ਅਸੀਂ ਇਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਜਲਦੀ ਅਸੀਂ ਅਰੈਸਟ ਕਰਾਂਗੇ।
ਸਰ, ਪਿੰਡ ਵਾਲਿਆਂ ਦਾ ਇਲਜ਼ਾਮ ਆ ਵੀ ਇੱਕ ਨਰਿੰਦਰ ਸਿੰਘ ਨਾਮ ਦਾ ਜਿਹੜਾ ਆਪਣੇ ਮੁਲਾਜ਼ਮ ਸੀ ਸਰ, ਉਹਦੇ ਉੱਤੇ ਕਾਫੀ ਜ਼ਿਆਦਾ ਹਰੇਕ ਪਿੰਡ ਦੇ ਬੰਦੇ ਵੱਲੋਂ ਇਤਰਾਜ਼ ਜਤਾਇਆ ਗਿਆ ਸਰ।
ਹਾਂਜੀ, ਉਹ ਅਸੀਂ ਵੈਰੀਫਾਈ ਕਰ ਲਾਂਗੇ। ਜੇ ਕਿਸੇ ਦਾ ਕੋਈ ਫਾਲਟ ਹੋਇਆ, ਦੇਖੋ ਉਹ ਬਿਲਕੁਲ ਅਸੀਂ ਵੈਰੀਫਾਈ ਕਰਕੇ ਉਹਦਾ ਐਕਸ਼ਨ ਲਵਾਂਗੇ ਤੇ ਜੋ ਵੀ ਸਾਨੂੰ ਲਿਖਾਉਣਗੇ ਅਸੀਂ ਉਹਨੂੰ ਵੈਰੀਫਾਈ ਜ਼ਰੂਰ ਕਰਾਂਗੇ। ਅਸੀਂ ਮੁਕੱਦਮਾ ਐਕਸ਼ਨ ਲਵਾਂਗੇ ਬਿਲਕੁਲ ਜੇ ਕੋਈ ਫਾਲਟ ਹੋਇਆ।
ਸਰ, ਪੰਚਾਇਤ ਵੱਲੋਂ ਵੀ ਕਈ ਵਾਰ ਐਪਲੀਕੇਸ਼ਨ ਦਿੱਤੀ ਗਈ ਸੀ ਇਸ ਮਸਲੇ ਬਾਰੇ, ਲੇਕਿਨ ਫਿਰ ਵੀ ਨਹੀਂ ਗੌਰ ਕੀਤੀ ਗਈ।
ਹਾਂਜੀ, ਦੇਖੋ ਮੈਂ ਇਹ ਚੀਜ਼ ਵੀ ਹੁਣ ਦੇਖੋ ਰਾਤ ਦਾ ਟਾਈਮ ਹੈ, ਇਹ ਵੀ ਅਸੀਂ ਚੈੱਕ ਕਰ ਲਾਂਗੇ। ਇਹ ਸਾਨੂੰ ਪਤਾ ਲੱਗਿਆ ਪ੍ਰੀਵੈਂਟਿਵ ਐਕਸ਼ਨ ਉਹਦੇ ਖਿਲਾਫ 57 ਵਗੈਰਾ ਦੀ ਕਾਰਵਾਈ ਤਾਂ ਹੋ ਗਈ ਸੀਗੀ ਤੇ ਬਾਕੀ ਜੇ ਕੋਈ ਹੋਰ ਕਿਸੇ ਤਰ੍ਹਾਂ ਦਾ ਕੋਈ ਉਹਨੇ ਘਟਨਾ ਦਾ ਕੋਈ ਅੰਜਾਮ ਦਿੱਤਾ ਸੀ ਵੀ ਉਹ ਕਾਰਵਾਈ ਨਹੀਂ ਕੀਤੀ, ਉਹ ਮੈਂ ਚੈੱਕ ਕਰ ਲੂੰ ਹੁਣ ਵੀ ਕੀ ਰਿਕਾਰਡ ਚ ਕੀ ਉਹਦੇ ਖਿਲਾਫ ਹੋਰ ਕੀ ਦਰਖਾਸਤ ਸੀ।